ਸਤਿ ਸ਼੍ਰੀ ਅਕਾਲ ਜੀ। ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਕੋਲੇ ਹਾਜ਼ਰ ਹੋਏ ਆ। ਜਿਵੇਂ ਤੁਸੀਂ ਵੇਖਦੇ ਰਹਿੰਦੇ ਜੀ ਕਿ ਆਪਾਂ ਇਸ ਚੈਨਲ ਤੇ ਨਵੀਂ ਤੋਂ ਨਵੀਂ ਜਾਣਕਾਰੀ ਵਾਲੀ ਵੀਡੀਓ ਜਿਹੜੀ ਆ ਉਹ ਅਪਲੋਡ ਕਰਦੇ ਰਹਿੰਦੇ ਆ, ਤੇ ਅੱਜ ਜਿਹੜੀ ਵੀਡੀਓ ਲੈ ਕੇ ਆਏ ਆ ਇਹ ਹੈਗੀ ਆ ਜੀ ਦੇਗੀ ਲੋਹੇ ਦੀ ਢਲਾਈ ਜਿਹੜੀ ਆ ਉਹ ਕਿਵੇਂ ਹੁੰਦੀ ਆ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਕਿ ਦੇਗੀ ਲੋਹੇ ਦੀਆਂ ਜਿਹੜੀਆਂ ਪੁਲੀਆਂ ਜਾਂ ਹੋਰ ਚੀਜ਼ਾਂ ਉਹ ਕਿਵੇਂ ਬਣਦੀਆਂ। ਇਸ ਦਾ ਸਭ ਤੋਂ ਪਹਿਲਾ ਜਿਹੜਾ ਪ੍ਰੋਸੈਸ ਵਾ ਉਹ ਸਟਾਰਟ ਹੁੰਦਾ ਜੀ ਮਿੱਟੀ ਤੋਂ। ਤੁਸੀਂ ਵੇਖੋ ਕਿ ਇੱਕ ਪਾਸੇ ਜਿਹੜੀ ਆ ਉਹ ਭੱਸਰ ਵਾ, ਦੂਜੇ ਪਾਸੇ ਪਈ ਹੈ ਜੀ ਕਾਲੀ ਰੇਤਾ। ਤੇ ਸਭ ਤੋਂ ਪਹਿਲਾਂ ਇਹਨਾਂ ਦੋਵਾਂ ਰੇਤਾਂ ਨੂੰ ਮਿਕਸ ਕੀਤਾ ਜਾਂਦਾ ਆਪਸ ਦੇ ਵਿੱਚ, ਠੀਕ ਹੈ ਜੀ। ਮਿਕਸ ਕਰਨ ਵਾਸਤੇ ਜਿਹੜਾ ਵਾ ਇਸ ਮਸ਼ੀਨ ਦਾ ਉਪਯੋਗ ਕੀਤਾ ਜਾਂਦਾ। ਜਿਹੜੀ ਆ ਤੁਸੀਂ ਮਸ਼ੀਨ ਵੇਖ ਰਹੇ ਜੇ ਨਾ, ਇਹਦਾ ਉਪਯੋਗ ਕੀਤਾ ਜਾਂਦਾ। ਇਹਦੇ ਨਾਲ ਜਿਹੜੀ ਆ ਇਹ ਦੋਵੇਂ ਰੇਤਾਂ ਨੂੰ ਆਪਸ ਦੇ ਵਿੱਚ ਰਲਾਇਆ ਜਾਂਦਾ। ਰੇਤਾ ਨੂੰ ਮਿਕਸ ਕਰਨ ਤੋਂ ਬਾਅਦ ਭਰ ਲਿਆ ਜਾਂਦਾ ਜੀ ਫਰਮਿਆਂ ਦੇ ਵਿੱਚ। ਹੁਣ ਤੁਸੀਂ ਵੇਖੋ ਕਿ ਇੱਕ ਲੱਕੜ ਦੇ ਫਰਮੇ ਦੇ ਵਿੱਚ ਜਿਹੜੀ ਆ ਇਹ ਰੇਤਾ ਭਰੀ ਜਾ ਰਹੀ ਆ। ਤੇ ਇਹ ਜਿਹੜਾ ਤੁਸੀਂ ਫਰਮਾ ਵੇਖ ਰਹੇ ਜੇ ਲੱਕੜ ਦਾ, ਇਹਦੇ ਵਿੱਚ ਜਿਹੜੀ ਆ ਇਹ ਰੇਤਾ ਤਾਂ ਭਰੀ ਗਈ ਆ ਤਾਂ ਕਿ ਇੱਕ ਫਰਮਾ ਜਿਹੜਾ ਵਾ ਉਹ ਤਿਆਰ ਕੀਤਾ ਜਾਵੇ, ਜਿਹਦੇ ਵਿੱਚ ਦੇਗੀ ਲੋਹੇ ਦੀ ਜਿਹੜੀ ਆ ਉਹ ਢਲਾਈ ਹੋ ਕੇ ਪੈਣੀ ਆ। ਤੇ ਇਹ ਜਿਹੜੇ ਫਰਮੇ ਆ ਨਾ ਲੱਕੜ ਦੇ ਜਾਂ ਇੱਕ ਐਲੂਮੀਨੀਅਮ ਦਾ ਵੀ ਫਰਮਾ ਬਣਦਾ ਵਾ। ਜੇ ਮੰਨ ਕੇ ਚੱਲੋ ਕਿ ਜ਼ਿਆਦਾ ਵਧੀਆ ਕੁਆਲਿਟੀ ਚੀਜ਼ ਦੀ ਚਾਹੀਦੀ ਹੈ ਸਾਨੂੰ, ਤੇ ਅਸੀਂ ਸਿਲਵਰ ਦਾ ਫਰਮਾ ਯਾਨੀ ਕਿ ਐਲੂਮੀਨੀਅਮ ਦਾ ਫਰਮਾ ਜਿਹੜਾ ਵਾ ਉਹ ਬਣਾ ਸਕਦੇ ਹਾਂ, ਤੇ ਉਹਦੇ ਵਿੱਚ ਸਾਨੂੰ ਵੱਧ ਤੋਂ ਵੱਧ ਵਧੀਆ ਤੋਂ ਵਧੀਆ ਕੁਆਲਿਟੀ ਮਿਲੂਗੀ, ਠੀਕ ਹੈ ਜੀ। ਤੇ ਜਿਹੜੇ ਲੱਕੜ ਦੇ ਫਰਮੇ ਆ ਉਹ ਕੁਝ ਸਮੇਂ ਬਾਅਦ ਜਿਹੜੇ ਆ ਗਰਮ, ਜਿਵੇਂ ਮੰਨ ਕੇ ਚੱਲੋ ਕਿ ਲੱਕੜ ਜਿਹੜੀ ਆ ਸੁੱਕਦੀ ਆ ਤੇ ਉਹ ਢਿੱਲੀ ਹੋ ਜਾਂਦੀ ਆ ਲੱਕੜ, ਠੀਕ ਹੈ ਜੀ। ਲੱਕੜ ਢਿੱਲੀ ਹੋਣ ਤੋਂ ਬਾਅਦ ਥੋੜ੍ਹੇ ਥੋੜ੍ਹੇ ਫਰਮੇ ਲੂਜ਼ ਵੀ ਹੋ ਜਾਂਦੇ ਕਈ ਵਾਰੀ, ਮਤਲਬ ਖੁੱਲ੍ਹੇ ਵੀ ਹੋ ਜਾਂਦੇ ਫਰਮੇ। ਇਸ ਕਰਕੇ ਜ਼ਿਆਦਾ ਵਧੀਆ ਕੁਆਲਿਟੀ ਵਾਸਤੇ ਸਿਲਵਰ ਦਾ ਫਰਮਾ ਹੀ ਵਰਤਿਆ ਜਾਂਦਾ। ਤੇ ਇਹ ਜਿਹੜੇ ਛੇਕ ਮਾਰ ਰਿਹਾ ਨਾ ਰੇਤਾ ਦੇ ਵਿੱਚ, ਇਹਨੂੰ ਰੇਤਾ ਨੂੰ ਸੇਕ ਦਿੱਤਾ ਜਾਊਗਾ। ਤੇ ਛੇਕ ਮਾਰਨ ਦਾ ਕਾਰਨ ਇਹ ਆ ਕਿ ਇਹਦੇ ਵਿੱਚ ਜਿਹੜਾ ਸੇਕ ਵਾ ਉਹ ਥੱਲੇ ਤੱਕ ਚੱਲ ਜੂਗਾ ਤੇ ਜਿਹੜੀ ਰੇਤਾ ਵਾ ਉਹ ਥੱਲੇ ਤੱਕ ਪੱਕੀ ਹੋ ਜੂਗੀ, ਠੀਕ ਹੈ ਜੀ। ਹੁਣ ਆਪਾਂ ਆ ਜਾਂਦੇ ਹਾਂ ਜੀ ਭੱਠੀ ਵਾਲੇ ਪਾਸੇ। ਇਹ ਜਿਹੜੀ ਤੁਸੀਂ ਵੇਖ ਰਹੇ ਜੇ ਮੋਟਰ, ਇਹਦੇ 'ਤੇ ਇੱਕ ਪੱਖਾ ਲੱਗਾ ਵਾ ਤੇ ਇੱਧਰ ਜਿਹੜੀ ਪਾਈਪ ਆ ਰਹੀ ਸਾਹਮਣੇ, ਇਹਦੇ ਵਿੱਚ ਦੀ ਤੇਲ ਆ ਰਿਹਾ। ਇਹਦੀ ਮਦਦ ਦੇ ਨਾਲ ਇਹਨੂੰ ਜਿਹੜਾ ਵਾ ਕੈਪਸੂਲ ਦੇ ਵਿੱਚ ਲੋਹਾ ਜਿਹੜਾ ਵਾ ਉਹ ਪਿਘਲਾਇਆ ਜਾ ਰਿਹਾ। ਬਹੁਤ ਜ਼ਿਆਦਾ ਟੈਂਪਰੇਚਰ ਵਾ ਜਿਹੜਾ ਇਹਦੇ ਵਿੱਚ ਵਾ, ਤੁਸੀਂ ਵੇਖ ਸਕਦੇ ਜੀ। ਇਹ ਕੈਪਸੂਲ ਦੇ ਵਿੱਚੋਂ ਜਦੋਂ ਲੋਹਾ ਬਿਲਕੁਲ ਪਾਣੀ ਵਾਂਗੂ ਹੋ ਜਾਊਗਾ ਨਾ, ਉਦੋਂ ਇਹਨੂੰ ਕੱਢਿਆ ਜਾਊਗਾ। ਪਾਣੀ ਵਾਂਗੂ ਜਦੋਂ ਲੋਹਾ ਹੋ ਜਾਊਗਾ ਤੇ ਫਿਰ ਇਹਨੂੰ ਕੱਢਿਆ ਜਾਊਗਾ, ਤੇ ਫਿਰ ਜਿਹੜੇ ਤੁਸੀਂ ਰੇਤਾ ਦੇ ਫਰਮੇ ਵੇਖੇ ਸੀ ਨਾ, ਉਹਨਾਂ 'ਚ ਪਾਇਆ ਜਾਊਗਾ।
ਇਹ ਜਿਹੜਾ ਸਾਹਮਣੇ ਤੁਸੀਂ ਫਰਮਾ ਤਿਆਰ ਤਿਆਰ ਹੋਇਆ ਵੇਖ ਰਹੇ ਜੀ, ਇਹ ਰੇਤਾ ਦਾ ਫਰਮਾ ਹੈ ਪੂਰਾ, ਤੇ ਇਹ ਮੋਟਰ ਦੀ ਬਾਡੀ ਤਿਆਰ ਕਰਨ ਵਾਸਤੇ ਜਿਹੜਾ ਉਹ ਫਰਮਾ ਬਣਾਇਆ ਗਿਆ ਵਾ। ਤੇ ਤੁਸੀਂ ਵੇਖ ਸਕਦੇ ਜੇ ਕਿ ਲਾਗੇ ਬੰਨੇ ਹੋਰ ਵੀ ਕਈ ਫਰਮੇ ਪਏ ਨੇ ਜਿਹੜੇ ਸਾਰੇ ਕਿ ਰੇਤਾ ਦੇ ਹੀ ਤਿਆਰ ਕੀਤੇ ਗਏ ਨੇ, ਤੇ ਇਹ ਵੱਖਰੀਆਂ ਵੱਖਰੀਆਂ ਚੀਜ਼ਾਂ ਦੇ ਜਿਹੜੇ ਆ ਉਹ ਫਰਮੇ ਆ। ਤੇ ਜਿਹੜਾ ਇੱਕ ਫਰਮਾ ਆਪਾਂ ਵੇਖ ਰਹੇ ਸੀਗੇ ਅੰਦਰ ਜਿਹਦੇ ਵਿੱਚ ਰੇਤਾ ਭਰ ਰਿਹਾ ਸੀ, ਉਹ ਆ ਬਣ ਕੇ ਤਿਆਰ ਹੋ ਗਿਆ, ਉਹਨੂੰ ਸਫਾਈ ਦਿੱਤੀ ਜਾ ਰਹੀ ਹੈ। ਤੇ ਦੂਜੇ ਪਾਸੇ ਆਪਾਂ ਵੇਖੀਏ ਕਿ ਜਿਹੜਾ ਮੋਟਰ ਦਾ ਫਰਮਾ ਬਣਿਆ ਸੀਗਾ ਉਹਨੂੰ ਉੱਤੋਂ ਬੰਦ ਕਰ ਦਿੱਤਾ ਗਿਆ, ਤੇ ਇੱਕ ਛੋਟਾ ਜਿਹਾ ਛੇਕ ਹੈ ਇਹਦੇ ਵਿੱਚ ਜਿਹਦੇ ਰਾਹੀਂ ਲੋਹਾ ਜਿਹੜਾ ਵਾ ਉਹ ਵਿੱਚ ਪਾਇਆ ਜਾਊਗਾ ਜਦੋਂ ਪਿਘਲਿਆ ਹੋਇਆ ਲੋਹਾ। ਤੇ ਹੁਣ ਜਿਹੜਾ ਵਾ ਲੋਹਾ ਪਿਘਲ ਚੁੱਕਾ ਵਾ ਪੂਰੀ ਤਰ੍ਹਾਂ, ਤੇ ਹੁਣ ਤਿਆਰੀ ਹੋ ਰਹੀ ਹੈ ਜੀ ਇਹਨੂੰ ਖੋਲ੍ਹਣ ਦੀ ਭੱਠੀ ਨੂੰ। ਤੇ ਇਹਦੇ ਵਿੱਚ ਤੁਸੀਂ ਵੇਖ ਰਹੇ ਜੇ ਜਿੱਧਰ ਦੀ ਇਹ ਸੱਬਲ ਮਾਰ ਰਿਹਾ ਵਾ ਜਾਂ ਸਰੀਆ ਮਾਰ ਰਿਹਾ ਨਾ, ਇੱਧਰ ਦੀ ਜਿਹੜਾ ਵਾ ਲੋਹਾ ਬਾਹਰ ਆਉਣਾ ਵਾ। ਠੀਕ ਹੈ ਜੀ। ਇੱਥੇ ਇਹਨਾਂ ਨੇ ਇੱਕ ਛੋਟਾ ਜਿਹਾ ਹੋਲ ਦਿੱਤਾ ਹੋਇਆ ਵਾ, ਤੁਸੀਂ ਵੇਖੋ ਇਹਦੇ ਵਿੱਚ ਦੀ ਅੱਗ ਜਿਹੜੀ ਆ ਬਾਹਰ ਆਉਂਦੀ ਪਈ ਆ, ਇਹਦੇ ਵਿੱਚੋਂ ਲੋਹਾ ਬਾਹਰ ਆਊਗਾ ਜਦੋਂ ਇਹਨੂੰ ਪੂਰੀ ਤਰ੍ਹਾਂ ਖਾਲੀ ਕਰ ਲਿਆ ਗਿਆ ਛੇਕ ਨੂੰ, ਇੱਧਰ ਦੀ ਲੋਹਾ ਸਾਰਾ ਜਿਹੜਾ ਵਾ ਬਾਹਰ ਕੱਢਿਆ ਜਾਊਗਾ।
ਹੁਣ ਤੁਸੀਂ ਵੇਖੋ ਕਿ ਇੱਕ ਬਾਲਟੀ ਜਿਹੜੀ ਆ ਉਹ ਲਿਆ ਕੇ ਰੱਖੀ ਗਈ ਆ ਲੋਹਾ ਕੱਢਣ ਵਾਸਤੇ। ਇਹ ਜਿਹੜੀ ਬਾਲਟੀ ਆ, ਇਹ ਲੋਹੇ ਦੀ ਜਾਂ ਸਿਲਵਰ ਦੀ ਜਾਂ ਕਿਸੇ ਹੋਰ ਧਾਤ ਦੀ ਨਹੀਂ ਗੀ, ਇਹ ਬਾਲਟੀ ਹੈ ਜੀ ਮਿੱਟੀ ਦੀ। ਮਿੱਟੀ ਦੀ ਬਾਲਟੀ ਤਾਂ ਕਰਕੇ ਵਰਤੀ ਜਾਂਦੀ ਆ ਕਿ ਇਹਦੇ ਵਿੱਚ ਜਿਹੜਾ ਲੋਹਾ ਜੁੜਦਾ ਨਹੀਂ ਆ, ਜਾਂ ਜੇ ਮੰਨ ਕੇ ਚੱਲੋ ਕਿ ਲੋਹੇ ਦੀ ਬਾਲਟੀ ਹੋਊਗੀ ਤਾਂ ਲੋਹਾ ਲੋਹੇ ਦੇ ਨਾਲ ਜੁੜ ਜੂਗਾ ਗਰਮ, ਅਤੇ ਇਹ ਮਿੱਟੀ ਦੀ ਬਾਲਟੀ ਆ। ਅਤੇ ਉਸ ਤੋਂ ਬਾਅਦ ਤੁਸੀਂ ਵੇਖੋ ਕਿ ਅੰਦਰੋਂ ਜਿਹੜਾ ਵਾ ਇਹਦੇ ਵਿੱਚੋਂ ਦੇਗੀ ਲੋਹਾ ਜਿਹੜਾ ਬਾਹਰ ਆ ਰਿਹਾ ਵਾ ਲਾਵੇ ਦੀ ਤਰ੍ਹਾਂ। ਇਹ ਲੋਹਾ ਜਿਹੜਾ ਵਾ ਇਹ ਉਹੀ ਸਕ੍ਰੈਪ ਆ ਜਿਹੜੀ ਅਸੀਂ ਵੇਚ ਦਿੰਦੇ ਹਾਂ ਕਬਾੜੀਆਂ ਨੂੰ। ਉਹੀ ਸਕ੍ਰੈਪ ਜਿਹੜੀ ਆ ਉਹ ਫੈਕਟਰੀਆਂ 'ਚ ਜਾਂਦੀ ਆ ਅਤੇ ਫਿਰ ਢਲਾਈ ਹੋ ਕੇ ਜਿਹੜੀ ਆ ਵਾਪਸ ਆਪਣੇ ਕੋਲ ਨਵੇਂ ਲੋਹੇ ਦੇ ਰੂਪ ਦੇ ਵਿੱਚ ਜਿਹੜੀ ਆ ਉਹ ਆਉਂਦੀ ਆ। ਹੁਣ ਜਿਹੜਾ ਵਾ ਤਿਆਰੀ ਹੈ ਜੀ ਫਰਮੇ ਦੇ ਵਿੱਚ ਲੋਹਾ ਪਾਉਣ ਦੀ। ਅਤੇ ਇਹ ਜਿਹੜਾ ਤੁਸੀਂ ਫਰਮਾ ਵੇਖ ਰਹੇ ਜੇ, ਇਹ ਫਰਮਿਆਂ ਦੇ ਵਿੱਚ ਸਿਰਫ ਇੱਕ ਦੋ ਛੇਕ ਰੱਖੇ ਗਏ ਆ। ਇੱਕ ਛੇਕ ਜਿਹਦੇ ਵਿੱਚ ਦੀ ਲੋਹਾ ਜਾਊਗਾ ਅਤੇ ਦੂਜੇ ਥਾਣੀ ਜਿਹੜਾ ਵਾ ਪਤਾ ਲੱਗ ਜੂਗਾ ਕਿ ਲੋਹਾ ਜਿਹੜਾ ਵਾ ਇਹ ਚੰਗੀ ਤਰ੍ਹਾਂ ਵਿੱਚ ਭਰ ਚੁੱਕਾ ਵਾ। ਅਤੇ ਇਹਦੇ ਉੱਤੇ ਭਾਰ ਤਾਂ ਰੱਖਿਆ ਗਿਆ ਵਾ ਤਾਂ ਕਿ ਜਦੋਂ ਲੋਹਾ ਗਰਮ ਵਿੱਚ ਪਾਇਆ ਗਿਆ ਅਤੇ ਇਹਦੇ ਵਿੱਚ ਇੱਕ ਤਰ੍ਹਾਂ ਦੀ ਗੈਸ ਬਣੂਗੀ ਅਤੇ ਉਹਦੇ ਨਾਲ ਜੇ ਫਰਮਿਆਂ ਦੇ ਉੱਤੇ ਭਾਰ ਨਾ ਹੋਇਆ ਤੇ ਚੁੱਕੇ ਜਾ ਸਕਦੇ ਆ ਫਰਮੇ ਤਾਂ ਥੋੜ੍ਹੇ ਜਿਹੇ, ਅਤੇ ਉਹਦੇ ਨਾਲ ਹੋਊਗਾ ਕੀ ਕਿ ਜਿਹੜੀ ਚੀਜ਼ ਬਣਨੀ ਆ ਉਹਦੀ ਸ਼ੇਪ ਖਰਾਬ ਹੋ ਜੂਗੀ। ਇਸ ਕਰਕੇ ਇਹਨੂੰ ਜਿਹੜਾ ਵਾ ਉੱਤੇ ਭਾਰ ਰੱਖਿਆ ਜਾਂਦਾ ਫਰਮਿਆਂ ਦੇ।
ਹੁਣ ਉਹ ਸਾਂਚੇ 'ਚ ਪਾਉਣਾ, ਉਸ ਸਾਂਚੇ 'ਚ।
हाँ,
ਇਹ ਜਿਹੜਾ ਲੋਹਾ ਵਾ ਇਹਦੇ ਵਿੱਚ ਪਾ ਰਹੇ ਆ ਗਰਮ ਗਰਮ, ਜੋ ਤੁਸੀਂ ਵੇਖ ਰਹੇ ਸਾਰਾ ਲੋਹਾ ਹੀ ਆ, ਪਿਘਲਿਆ ਹੋਇਆ ਲੋਹਾ ਵਾ, ਦੇਗੀ ਲੋਹਾ। ਇਹ ਇੱਕ ਮੋਟਰ ਦਾ ਸਾਂਚਾ ਵਾ ਜਿਹਦੇ ਵਿੱਚ ਇਹ ਪਾ ਰਹੇ ਆ ਮੋਟਰ, ਜਿਵੇਂ ਆਪਾਂ ਕਵਰ ਕਵਰ ਵਗੈਰਾ ਵੇਹਨੇ ਆ ਨਾ, ਉਹ ਚੀਜ਼ਾਂ ਵਾ ਇਹ ਮੋਟਰ ਦੀਆਂ, ਮੋਟਰ ਦੀ ਪੂਰੀ ਬਾਡੀ।
ਨਹੀਂ ਦੇਖੋ ਜੀ, ਟੈਨਸ਼ਨ ਨਾ ਕਰੋ ਬਾਬਾ, ਮੈਂ ਵੀ ਉੱਚਾ ਕਰਾਂ।
ਜਿਹੜਾ ਕੰਮ ਆ, ਕੰਮ ਬਹੁਤ ਜ਼ਿਆਦਾ ਰਿਸਕੀ ਹੈ ਇਹ। ਇਹਦੇ ਵਿੱਚ ਕੋਈ ਚੀਜ਼ ਪਾਈ ਜਾਂਦੀ ਜਿਹਦਾ ਕਰਕੇ ਅੱਗ ਲੱਗਦੀ ਆ ਕਿ ਜਾਂ ਆਪੇ ਲੱਗ ਜਾਂਦੀ ਆ? ਅੱਛਾ, ਵੈ ਸੀਰਾ ਪਾਇਆ ਹੁੰਦਾ, ਠੀਕ ਹੈ ਜੀ।
ਹੋ ਗਿਆ ਗੱਲ ਨਾ
ਬਸ ਹੁਣ ਇਹਨੂੰ ਵੀ ਖੋਲ ਦੇਣ ਲੱਗੇ ਆ, ਕਿਉਂਕਿ ਜਿਹੜਾ ਲੋਹਾ ਜਦੋਂ ਠੰਡਾ ਹੋ ਗਿਆ ਇਹਨਾਂ ਨੇ ਖੋਲ ਦੇਣਾ। ਹੁਣ ਇਹਨੂੰ ਵੀ ਖੋਲਣ ਲੱਗੇ ਆ। ਇਹਨੂੰ ਖੋਲਣ ਲੱਗੇ ਜੇ ਕਿ ਜੇ ਠਹਿਰ ਕੇ? ਇੱਧਰ ਵਿਖਾਓ ਆਪਣਾ ਸ਼ਰਮਾ ਜੀ।
ਹੋ ਜਾ ਮੱਤੀ ਗਰਮੀ ਆ।
ਇਹ ਜਿਹੜੀ ਆ ਇਹੀ ਮਿੱਟੀ ਕੰਮ ਆਉਂਦੀ ਹੈ ਕਿ ਜਾਂ ਦੁਬਾਰਾ ਇਹਨੂੰ ਮਤਲਬ ਕੀ ਕਰਦੇ ਜੀ? ਦੁਬਾਰਾ ਨਵੀਂ ਪਾਉਣੀ ਪੈਣੀ, ਇਹ ਨਹੀਂ ਆਉਂਦੀ ਕੰਮ? ਅੱਛਾ, ਕੰਮ ਆਊਗੀ, ਆਊਗੀ ਕੰਮ, ਠੀਕ ਹੈ ਜੀ, ਠੀਕ ਹੈ। ਜਿਹੜੀ ਇਹੀ ਮਿੱਟੀ ਹੈ ਇਹਨੂੰ ਫਿਰ ਦੁਬਾਰਾ ਚੂਰਾ ਕਰਕੇ ਤੇ ਫਿਰ ਦੁਬਾਰਾ ਵਰਤਣਗੇ ਇਹਨੂੰ ਉਸ ਮਸ਼ੀਨ ਦੇ ਵਿੱਚ ਰਲਾ ਕੇ, ਤੇ ਇਸੇ ਮਿੱਟੀ ਨੂੰ ਦੁਬਾਰਾ ਵਰਤਿਆ ਜਾਊ ਫਿਰ। ਹੁਣ ਉਹ ਤੁਸੀਂ ਜਿਹੜਾ ਫਰਮਾ ਵਾ ਉਹ ਵੇਖ ਰਹੇ ਜੇ, ਉਹਨੂੰ ਲੱਗਿਆ ਖੋਲਣ ਤੇ
ਹੋ ਜਾ ਯਾ ਪੇ ਛੋਟੀ ਕੇ ਗੁੱਸੇ ਗੁੱਸਾ ਹੈ ਨਾ ਮਜ਼ਾ।
ਹੁਣ ਲਓ ਜੀ, ਇਹ ਦਿੱਤਾ ਖੋਲ ਉਹਨਾਂ ਨੇ ਫਰਮਾ ਤੇ ਲੋਹਾ ਤੁਸੀਂ ਵੇਖੋ ਵਿੱਚ ਕਿੰਨਾ ਲਾਲ ਤੇ ਗਰਮ ਹੋਇਆ ਪਿਆ ਲੋਹਾ।
ਮੰਮੀ ਜੀ, ਕੀ ਕਰਨਾ ਇਹ ਕੋਈ ਮਿੱਟੀ ਮਾਇਆ ਪੋਤੇ ਆਏ ਗੋਰਾ।
ਇਹ ਜੇ ਤੁਸੀਂ ਮੰਨ ਲਓ ਰੋਕ ਕੇ ਖੋਲਦੇ ਜੇ ਤੇ ਫੇਰ ਇਹ ਕੀ ਹੋਊਗਾ?
ਇਹ ਫਿਰ ਨਿਕਲਣੀ ਪਈ।
ਨਿਕਲ ਨਹੀਂ ਪਾਊਗੀ।
ਹਾਂ, ਥੋੜਾ ਮਿਹਨਤ ਕਰੋਗੇ।
ਅੱਛਾ, ਬਹੁਤ ਮਿਹਨਤ ਪਊਗੀ।
ਥੋੜਾ ਖਾਲੀ ਨਹੀਂ।
ਠੀਕ ਹੈ, ਠੀਕ ਹੈ। ਇਹ ਨਾ ਜਿਹੜੀ ਵੀਰ ਜੀ ਮਿੱਟੀ ਆ ਨਾ ਇਹਦੇ ਵਿੱਚ, ਇਹ ਲਾਉਣੀ ਪੈਂਦੀ ਆ ਇਹਨਾਂ ਨੂੰ ਗਰਮ ਗਰਮ ਲੋਹੇ ਤੋਂ ਹੀ, ਕਿਉਂਕਿ ਜੇ ਮੰਨ ਲਓ ਕਿ ਇਹਨੂੰ ਛੱਡ ਦਿੰਦੇ ਆ ਨਾ ਐਵੇਂ ਹੀ, ਤੇ ਕੀ ਆ ਕਿ ਮਿੱਟੀ ਜਿਹੜੀ ਆ ਉਹ ਬਹੁਤ ਸਖਤ ਹੋ ਜੂਗੀ ਪੱਕ ਵਿੱਚ, ਤੇ ਫਿਰ ਉਸ ਤੋਂ ਬਾਅਦ ਇਹ ਨਿਕਲੂਗੀ ਨਹੀਂ, ਬਹੁਤ ਔਖੀ ਨਿਕਲੂਗੀ, ਬੜੀ ਮਿਹਨਤ ਪਊਗੀ ਇਹਨਾਂ ਨੂੰ। ਠੀਕ ਹੈ ਜੀ। ਇੱਕ ਜਿਹੜੀ ਇਹਨਾਂ ਦੀ ਮਿੱਟੀ ਆ ਆਹ ਵਾਲੀ, ਇਹ ਇਹਨਾਂ ਦੇ ਕੰਮ ਨਹੀਂ ਆਊਗੀ ਮੁੜ ਕੇ। ਠੀਕ ਹੈ ਜੀ, ਕਿਉਂਕਿ ਇਹਦੇ ਵਿੱਚ ਰੋੜੇ ਜਿਹੇ ਬਣ ਜਾਣੇ ਆ ਤੇ ਮਿੱਟੀ ਤੇ ਜਿਵੇਂ ਆਪਾਂ ਗਰਮ ਕਰਦੇ ਆ ਤੇ ਮਿੱਟੀ ਪੱਥਰ ਵਾਂਗੂ ਬਣ ਜਾਂਦੀ ਆ, ਇਹ ਪੱਥਰ ਬਣ ਜਾਣੀ ਵਿੱਚ। ਇਸ ਕਰਕੇ ਇਹਨਾਂ ਨੂੰ ਜਿਹੜੀ ਆ ਇਹ ਮਿੱਟੀ ਵਿੱਚੋਂ ਕੱਢਣੀ ਪੈਂਦੀ ਆ ਉਸੇ ਵੇਲੇ ਹੀ। ਠੀਕ ਹੈ ਜੀ। ਬਾਕੀ ਇਸ ਤਰ੍ਹਾਂ ਜਿਹੜਾ ਵਾ ਇਹ ਸਾਰਾ ਦੇਗੀ ਲੋਹੇ ਦੀ ਜਿਹੜੀ ਆ ਇਹ ਢਲਾਈ ਹੁੰਦੀ ਆ, ਤੇ ਇਸ ਤਰ੍ਹਾਂ ਇਹਨੂੰ ਲੋਹੇ ਨੂੰ ਢ- ਢਾਲ ਕੇ ਤੇ ਆਪਾਂ ਕੋਈ ਵੀ ਚੀਜ਼ ਜਿਹੜੀ ਆ ਫੈਕਟਰੀ ਦੇ ਵਿੱਚੋਂ ਇੱਥੋਂ ਬਣਵਾ ਸਕਦੇ ਆ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਆ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ। ਵੀਡੀਓ ਵੇਖਣ ਵਾਸਤੇ ਧੰਨਵਾਦ।